Rakhra office ਦੇ ਵਿੱਚ ਸਾਰੇ ਸਟਾਫ ਵੱਲੋਂ ਤੇ ਹੋਰ ਅਹੁਦੇਦਾਰਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ, welcome ਕੀਤਾ ਗਿਆ। ਕੰਮ ਹੈ, ਪੰਜਾਬ ਪਹੁੰਚੇ ਹੋ, ਘਰ ਪਹੁੰਚੇ ਹੋ ਤੇ ਵਿਆਹ ਦੀ ਗੱਲਬਾਤ ਕਿਸ ਤਰ੍ਹਾਂ ਰਿਹਾ ਸਰ? ਵੱਡੇ ਦਰਸ਼ਨ ਸਾਹਿਬ ਦੀ ਬੇਟੀ ਦਾ ਵਿਆਹ ਸੀ।
ਧੰਨਵਾਦ ਜੀ, thank you. ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਜੀ ਤੇ ਬਹੁਤ ਵਧੀਆ ਵਿਆਹ ਹੋਇਆ ਤੇ ਸਾਰੀਆਂ ਸੰਗਤਾਂ ਦੇ ਅਸੀਂ ਦਰਸ਼ਨ ਕੀਤੇ ਨੇ।
ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ, ਵਧੀਆ ਕਾਰਜ ਕਰਕੇ ਆਏ ਨੇ। ਖੁਸ਼ੀਆਂ ਬਖਸ਼ੇ ਮਹਾਰਾਜ, ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ।
ਸਾਡੇ ਬਹੁਤ ਹੀ ਸਤਿਕਾਰਯੋਗ ਰੱਖੜਾ ਸਾਹਿਬ ਦਾ ਆਉਣ ਤੇ ਜੀ ਆਇਆਂ ਕਹਿਣਾ ਕਿ ਸਾਨੂੰ ਬਹੁਤ ਖੁਸ਼ੀ, ਸਾਨੂੰ ਬੜਾ ਮਨ ਨੂੰ ਇਹ ਸੀ ਵੀ ਕਦੋਂ ਰੱਖੜਾ ਸਾਹਿਬ ਆ ਜਾਣ।
ਜੀ।
ਅਸੀਂ ਫੋਨ ਕਰਦੇ ਰਹਿੰਦੇ, ਰੱਖੜਾ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਪਹੁੰਚ ਰਹੇ ਹਾਂ।
ਜਦੋਂ ਕੋਈ ਘਰ ਦਾ ਵੱਡਾ ਘਰੋਂ ਬਾਹਰ ਹੁੰਦਾ ਹੈ, ਉਹਦੀ ਘਾਟ ਉਦੋਂ ਹੀ ਪਤਾ ਲੱਗਦੀ ਹੈ।
ਹਾਂ।
ਆਉਣ ਤੇ ਸਾਨੂੰ ਕਿੰਨੀ ਖੁਸ਼ੀ ਹੈ, ਇਹ ਤੁਸੀਂ ਸਾਰੇ ਬੰਨੇ ਦੇਖ ਹੀ ਰਹੇ ਹੋਗੇ।
ਤੇ ਵਿਆਹ ਜਿਹੜਾ ਕਰਕੇ ਆਏ ਨੇ, ਅਸੀਂ ਵਧਾਈਆਂ ਵੀ ਦਿੰਦੇ ਹਾਂ ਸਾਰੀ ਸਾਡੀ ਟੀਮ ਵੱਲੋਂ।
ਜੀ।
ਬਹੁਤ ਬਹੁਤ ਮੁਬਾਰਕਾਂ ਪੂਰੀ ਰੱਖੜਾ ਫੈਮਿਲੀ ਨੂੰ।
ਉਹ ਦਿਨ ਸੈਮੀਨਾਰ ਤੇ ਵੀ ਸਾਰੇ ਅਸੀਂ ਇਸੇ ਵਿਚਾਰ ਕੀਤੀ ਹੈ। ਹੁਣ ਅਸੀਂ ਸਾਰੇ ਆਪਣੇ ਸਰਕਲ ਜਥੇਦਾਰਾਂ ਨੂੰ ਤੇ ਸਾਰੇ ਆਪਣੇ ਜਥੇਦਾਰ ਨੇ ਆਪਣੇ ਸਾਰਿਆਂ ਨੂੰ ਮੈਸੇਜ ਕੀਤੇ ਨੇ ਤੇ ਸਾਰੇ ਰਲ ਕੇ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸ਼ਤਾਬਦੀ ਮਨਾਵਾਂਗੇ।
ਜੀ। ਸਰਦਾਰ ਸੁਰਜੀਤ ਸਿੰਘ ਰੱਖੜਾ USA ਤੋਂ ਵਤਨ ਪਰਤੇ ਹੈ, ਪੰਜਾਬ ਪਹੁੰਚੇ ਹੈ। ਰੱਖੜਾ ਆਫਿਸ ਦੇ ਵਿੱਚ ਸਾਰੇ ਸਟਾਫ ਵੱਲੋਂ ਤੇ ਹੋਰ ਅਹੁਦੇਦਾਰਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ, welcome ਕੀਤਾ ਗਿਆ। ਗੱਲਬਾਤ ਕਰਦੇ ਹਾਂ ਕਿਉਂਕਿ ਰੱਖੜਾ ਸਾਹਿਬ ਉੱਥੇ ਖੁਸ਼ੀ ਦੇ ਮੌਕੇ ਤੇ ਗਏ ਸੀ। ਸਰਦਾਰ ਦਰਸ਼ਨ ਸਿੰਘ ਧਾਲੀਵਾਲ ਉਹਨਾਂ ਦੀ ਸੁਪੁੱਤਰੀ ਦਾ ਵਿਆਹ ਸੀ, ਉਹ ਅਟੈਂਡ ਕੀਤਾ ਤੇ ਆਏ ਨੇ। ਉਹ ਵੀ ਸਾਨੂੰ ਜਿਹੜੀ ਵਜ੍ਹਾ ਹੈਗੀ ਹੈ, ਸਰਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੀ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ 24 ਤਰੀਕ ਨੂੰ। ਉਸ ਸੰਬੰਧ ਦੇ ਵਿੱਚ ਤਿਆਰੀਆਂ ਵੀ ਸ਼ੁਰੂ ਕਰਤੀਆਂ ਆਉਂਦੇ ਤੇ ਗੱਲਬਾਤ ਕਰਦੇ ਰੱਖੜਾ ਸਾਹਿਬ, ਵਿਆਹ ਕਿਸ ਤਰ੍ਹਾਂ ਰਿਹਾ ਉੱਥੇ? ਸਰ ਸਤਿ ਸ਼੍ਰੀ ਅਕਾਲ ਜੀ ਤੇ welcome ਹੈ, ਪੰਜਾਬ ਪਹੁੰਚੇ ਹੋ, ਘਰ ਪਹੁੰਚੇ ਹੋ ਤੇ ਵਿਆਹ ਦੀ ਗੱਲਬਾਤ ਕਿਸ ਤਰ੍ਹਾਂ ਰਿਹਾ ਸਰ? ਵੱਡੇ ਦਰਸ਼ਨ ਸਾਹਿਬ ਦੀ ਬੇਟੀ ਦਾ ਵਿਆਹ ਸੀ, ਕਿਸ ਤਰ੍ਹਾਂ ਸ਼ਮੂਲੀਅਤ ਹੋਈ, ਕਿੰਨੇ ਕੁ ਲੋਕ ਆਏ? ਕਹਿੰਦੇ ਨੇ ਵੀ ਗੋਰਿਆਂ ਨੇ ਵੀ ਬਹੁਤ ਰੱਜ ਕੇ ਭੰਗੜਾ ਪਾਇਆ ਉੱਥੇ।
ਬਹੁਤ ਧੰਨਵਾਦ ਜੀ, thank you. ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਜੀ ਤੇ ਬਹੁਤ ਵਧੀਆ ਵਿਆਹ ਹੋਇਆ ਤੇ ਸਾਰੀਆਂ ਸੰਗਤਾਂ ਦੇ ਅਸੀਂ ਦਰਸ਼ਨ ਕੀਤੇ ਨੇ।
ਜੀ।
ਤੇ ਇੱਥੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ 100 ਸਾਲਾ ਜਨਮ ਦਿਹਾੜਾ ਆ ਰਿਹਾ ਤੇ ਉਹਦੇ 'ਚ ਵੀ ਸ਼ਮੂਲੀਅਤ ਕਰਨੀ ਹੈ। 24 ਤਰੀਕ ਨੂੰ, 24 ਸਤੰਬਰ ਦਾ ਹੈਗਾ, ਤੇ ਉਹਦੇ 'ਚ ਵੀ ਜ਼ੋਰ ਲਾਵਾਂਗੇ। ਤੇ ਬਾਕੀ ਜੋ ਗੁਰੂ ਕਰਦਾ, ਸੱਚੇ ਪਾਤਸ਼ਾਹ ਕਰਦਾ ਹੈ, ਉਹ ਸਾਰਾ ਵਧੀਆ ਕਰਦਾ ਤੇ ਬਹੁਤ ਵਧੀਆ ਵਿਆਹ ਹੋਇਆ।
ਜੀ।
ਬਾਬੇ ਨਾਨਕ ਦੀ ਬਖਸ਼ਿਸ਼ ਹੋਈ ਹੈ ਸੱਚੇ ਪਾਤਸ਼ਾਹ ਦੀ। ਜਦੋਂ ਗੁਰੂ ਦੀ ਬਖਸ਼ਿਸ਼ ਹੋਵੇ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਵੇ, ਫਿਰ ਸਾਰੇ ਕੰਮ ਸਵੱਲੇ ਹੁੰਦੇ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਸਨਮਾਨ ਦਿੰਦੇ ਹੋ, ਉਸ ਗੱਲ ਦੇ ਲਈ ਜਿੰਨਾ ਵੀ ਧੰਨਵਾਦ ਕਰਨਾ ਹੋਣਾ ਥੋੜ੍ਹਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਰਾਜਲਾ ਸਾਹਿਬ ਨਾਲ ਖੜੇ ਆ, ਸਨਮਾਨ ਕਰਨ ਲਈ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਰਾਜਲਾ ਸਾਹਿਬ, ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਕਈ ਦਿਨ ਸਾਹਿਬ ਬਾਹਰ ਰਹੇ ਨੇ, ਅਮਰੀਕਾ ਦੇ ਵਿੱਚ ਰਹੇ, ਤੁਸੀਂ ਨਾਲ ਗਏ ਨਹੀਂ?
ਅਸੀਂ ਇਹਨਾਂ ਦੇ ਘਾਟ ਤੇ ਬਹੁਤ ਮਹਿਸੂਸ ਕੀਤੀ ਸੀ।
ਹਾਂ
ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਹ ਵਧੀਆ ਕਾਰਜ ਕਰਕੇ ਆਏ ਨੇ, ਖੁਸ਼ੀਆਂ ਬਖਸ਼ੇ ਮਹਾਰਾਜ, ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ।
ਜੀ।
ਤੇ ਹੁਣ ਅਸੀਂ ਟੌਹੜਾ ਸਾਹਿਬ ਦੀ ਜਿਹੜੀ 100 ਸਾਲਾ ਜਨਮ ਦਿਨ ਦਿਹਾੜਾ ਆ ਰਿਹਾ, ਉਹਦੇ ਵਾਸਤੇ ਅਸੀਂ ਤਿਆਰੀਆਂ ਕਰ ਰਹੇ ਹਾਂ। ਪਰ ਰੱਖੜਾ ਸਾਹਿਬ ਦੀ ਸਾਨੂੰ ਬੜੀ ਲੋੜ ਸੀ, ਛੇਤੀ ਆਏ ਨੇ, ਅਸੀਂ ਤੇ ਟੈਲੀਫੋਨ ਬਹੁਤ ਕਰਦੇ ਰਹੇ ਹਾਂ ਤੇ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਵਧਾਈਆਂ ਬਹੁਤ ਬਹੁਤ ਹੋਣ ਵਿਆਹ ਦੀਆਂ ਤੇ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ।
ਜੀ।
ਤੇ ਬਸ ਵਾਹਿਗੁਰੂ।
ਤੇ ਮਾਸਟਰ ਸੁਖਵਿੰਦਰ ਜੀ ਗੱਲਬਾਤ ਕਰਨਗੇ। ਸਾਹਿਬ ਦਾ ਮਾਨ ਸਨਮਾਨ ਆਇਆਂ ਦਾ ਕੀਤਾ, ਦੋ ਸ਼ਬਦ ਤੁਸੀਂ ਵੀ ਦੱਸੋ ਕਿੱਦਾਂ ਸਾਹਿਬ ਜਦੋਂ ਜਾਂਦੇ ਆ ਤਾਂ ਇੱਥੇ ਆਪਾਂ ਨੂੰ ਵੀ ਘਾਟ ਬੜੀ ਮਹਿਸੂਸ ਹੁੰਦੀ ਹੈ ਵੀ ਜਲਦੀ ਆ ਜਾਣ।
ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਰੱਖੜਾ ਸਾਹਿਬ ਦਾ ਆਉਣ 'ਤੇ ਜੀ ਆਇਆਂ ਕਹਿਣਾ ਕਿ ਸਾਨੂੰ ਬਹੁਤ ਖੁਸ਼ੀ, ਸਾਨੂੰ ਬੜਾ ਮਨ ਨੂੰ ਇਹ ਸੀ ਵੀ ਕਦੋਂ ਰੱਖੜਾ ਸਾਹਿਬ ਆ ਜਾਣ।
ਜੀ।
ਅਸੀਂ ਫੋਨ ਕਰਦੇ ਰਹਿੰਦੇ, ਰੱਖੜਾ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਪਹੁੰਚ ਰਹੇ ਹਾਂ। ਅਤੇ ਰੱਖੜਾ ਸਾਹਿਬ ਆਏ ਨੇ, ਸਾਡੇ ਰੌਣਕਾਂ ਲੱਗੀਆਂ ਨੇ। ਸਾਡੇ ਨਹੀਂ, ਸਾਡੇ ਜ਼ਿਲ੍ਹੇ 'ਚ ਨਹੀਂ, ਸਾਡੇ ਪੰਜਾਬ 'ਚ ਰੱਖੜਾ ਸਾਹਿਬ ਨੂੰ ਬੜੀ ਬੇਸਬਰੀ ਨਾਲ ਉਡੀਕਿਆ ਜਾ ਰਿਹਾ ਸੀ। ਇਹ ਇੱਕ ਦਰਵੇਸ਼ ਸਿਆਸਤਦਾਨ ਨੇ, ਅਸਲ 'ਚ ਦਰਵੇਸ਼ ਸਿਆਸਤਦਾਨ ਕਹਿਣਾ ਹੀ ਨਹੀਂ ਹੈ, ਵੀ ਦਰਵੇਸ਼ ਨੇ ਜੀ। ਅਸੀਂ ਇਹਨਾਂ ਦੇ ਚਰਨਾਂ 'ਚ ਇਹਨਾਂ ਦੇ ਇੱਥੇ ਰਹਿ ਕੇ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਹਾਂ ਅਤੇ ਇਹਨਾਂ ਦੇ ਆਉਣ 'ਤੇ ਅਸੀਂ ਬਹੁਤ ਬਹੁਤ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ।
ਜੀ।
ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਇਸੇ ਤਰ੍ਹਾਂ ਇਹ ਸਭ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਰਨਲ ਸਾਹਿਬ ਨਾਲ ਗੱਲਬਾਤ ਕਰਦੇ ਆ। ਤੇ ਹਾਂਜੀ, ਨਹੀਂ ਇੱਕ ਮਿੰਟ ਜ਼ਰੂਰ ਕਰਨੀ ਹੈ ਜੀ, ਕਿਉਂਕਿ ਤੁਹਾਡੀ ਰਹਿਨਮਾਈ ਦੇ ਥੱਲੇ ਅਸੀਂ ਸਾਰੇ ਇੱਥੇ ਜੋ ਵੀ ਕਾਰਜ ਕਰਦੇ ਆ ਉਹ ਤੁਹਾਡਾ ਆਸ਼ੀਰਵਾਦ ਚਾਹੀਦਾ। ਤੇ ਸਾਹਿਬ ਪਹੁੰਚ ਗਏ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੱਲੀ ਜਾਂਦਾ
ਇਹ ਤੇ ਜਦੋਂ ਕੋਈ ਘਰ ਦਾ ਵੱਡਾ ਘਰੋਂ ਬਾਹਰ ਹੁੰਦਾ ਹੈ, ਉਹਦੀ ਘਾਟ ਉਦੋਂ ਹੀ ਪਤਾ ਲੱਗਦੀ ਹੈ।
ਬਹੁਤ ਵਧੀਆ,
ਹਾਂ
ਆਉਣ ਤੇ ਸਾਨੂੰ ਕਿੰਨੀ ਖੁਸ਼ੀ ਹੈ, ਇਹ ਤੁਸੀਂ ਸਾਰੇ ਬੰਨੇ ਦੇਖ ਹੀ ਰਹੇ ਹੋਗੇ, ਕਿੰਨੀ ਖੁਸ਼ਹਾਲੀ ਨਾਲ ਸਾਰੇ ਇਕੱਠੇ ਹੋ ਕੇ ਅਸੀਂ welcome ਕਰ ਰਹੇ ਹਾਂ ਤੇ ਬੇਸਬਰੀ ਨਾਲ ਸਾਰੇ ਇੰਤਜ਼ਾਰ ਕਰ ਰਹੇ ਸੀ ਕਿ ਰੱਖੜਾ ਜੀ ਜਲਦੀ ਆਉਣ।
ਜੀ।
ਸੋ ਆ ਗਏ ਨੇ, ਹੁਣ ਨਾਰਮਲ ਰੋਜ਼ ਦਾ ਕੰਮ ਕਾਰ ਸ਼ੁਰੂ ਹੋ ਜਾਏਗਾ। ਸਾਨੂੰ ਆਉਣ ਦੀ ਬਹੁਤ ਖੁਸ਼ੀ ਹੈ।
ਇੱਧਰ ਰਾਣਾ ਜੀ, ਤੁਸੀਂ ਬੜੇ ਗਰਮ ਜੋਸ਼ੀ ਨਾਲ ਸਵਾਗਤ ਕਰਦੇ ਹੋ ਜਦੋਂ ਸਾਹਿਬ ਆਉਂਦੇ ਆ, ਤੇ ਦੋ ਸ਼ਬਦ ਜ਼ਰੂਰ ਬੋਲਣੇ। ਕਿਸ ਤਰ੍ਹਾਂ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਦਾ ਵੀ ਹੋਇਆ ਐਲਾਨ ਕਰ ਰਿਹਾ ਵੀ ਇਕੱਠੇ ਹੋਣ, ਵੱਧ ਤੋਂ ਵੱਧ ਲੋਕ ਉੱਥੇ ਪਹੁੰਚਣ, ਤੇ ਹੁਣ ਤਾਂ ਸਾਹਿਬ ਵੀ ਆ ਗਏ ਤੇ ਵਿਆਹ ਵੀ ਦੇਖ ਕੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਤੇ ਰੱਖੜਾ ਸਾਹਿਬ ਜੀ ਨੂੰ welcome ਕਰਦੇ ਹਾਂ।
ਤੇ ਵਿਆਹ ਜਿਹੜਾ ਕਰਕੇ ਆਏ ਨੇ, ਅਸੀਂ ਵਧਾਈਆਂ ਵੀ ਦਿੰਦੇ ਹਾਂ ਸਾਰੀ ਸਾਡੀ ਟੀਮ ਵੱਲੋਂ। ਬਹੁਤ ਬਹੁਤ ਮੁਬਾਰਕਾਂ ਪੂਰੀ ਰੱਖੜਾ ਫੈਮਿਲੀ ਨੂੰ, ਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਰੱਖੜਾ ਸਾਹਿਬ ਦੇ ਪਰਿਵਾਰ ਤੇ ਉਵੇਂ ਹੀ ਕਿਰਪਾ ਰੱਖਣੀ। ਤੇ ਹੁਣ ਜਿਵੇਂ ਟੌਹੜਾ ਸਾਹਿਬ ਦਾ 100 ਸਾਲਾ ਜਨਮ ਦਿਨ ਆ ਰਿਹਾ, ਉਹ ਪੂਰੀ ਤਿਆਰੀ ਨਾਲ ਸਾਰੀ ਪਾਰਟੀ ਤਨ ਮਨ ਨਾਲ ਮਨਾਏਗੀ, ਪੂਰੀ ਗਰਮਜੋਸ਼ੀ ਨਾਲ। ਅੱਜ ਤੋਂ ਹੀ ਰੱਖੜਾ ਸਾਹਿਬ ਸਾਰੀ ਉਹ ਜਨਮ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਮੀਟਿੰਗਾਂ ਸ਼ੁਰੂ ਹੋ ਗਈਆਂ। ਹੁਣ ਉੱਥੇ ਟੌਹੜਾ ਪਿੰਡ ਜਾ ਕੇ ਤਿਆਰੀਆਂ ਲੈਣ ਵੀ ਜਾ ਰਹੇ ਨੇ, ਜਿਹੜੇ ਜਾਇਜ਼ਾ ਲੈਣ ਜਾ ਰਹੇ ਨੇ।
ਜਾਇਜ਼ਾ ਲੈਣਾ
ਪੂਰਾ ਗਰਮਜੋਸ਼ੀ ਦੇ ਨਾਲ ਪੂਰਾ ਵੱਡਾ ਪ੍ਰੋਗਰਾਮ ਹੋ ਰਿਹਾ ਤੇ ਸੰਗਤ ਨੂੰ ਅਪੀਲ ਵੀ ਕਰਦੇ ਹਾਂ ਕਿ ਜਨਮ ਸ਼ਤਾਬਦੀ ਦਾ ਜਿਹੜਾ 100 ਸਾਲਾ ਆ ਰਿਹਾ, ਉਹਦੇ ਵਿੱਚ ਸਾਰੀ ਸੰਗਤ ਪਹੁੰਚ ਕੇ ਆਪਣੀ ਹਾਜ਼ਰੀ ਲਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜਥੇਦਾਰ ਜੀ, ਤੁਸੀਂ ਵੀ ਦੋ ਸ਼ਬਦ ਅੱਜ ਸਾਹਿਬ ਦਾ ਮਾਨ ਸਨਮਾਨ ਕੀਤਾ, ਪਹੁੰਚੇ ਨੇ, ਦੋ ਸ਼ਬਦ ਜ਼ਰੂਰ ਕਹੋਗੇ ਕਿ welcome ਕੀਤਾ ਸਾਰਿਆਂ ਨੇ ਰਲ ਕੇ, ਪਲੀਜ਼।
ਬਹੁਤ ਧੰਨਵਾਦ ਰੱਖੜਾ ਸਾਹਿਬ ਦਾ, ਬਹੁਤ ਘਾਟ ਸੀ ਸਾਨੂੰ। ਚਲੋ ਇਹਨਾਂ ਦੀ ਜਾਣਾ ਹੀ ਸੀ ਉੱਥੇ ਵਿਆਹ ਦੀ ਖੁਸ਼ੀ ਦੇ ਵਿੱਚ ਇਹਨਾਂ ਜੀ। ਬਹੁਤ ਬਹੁਤ ਇਹਨਾਂ ਨੂੰ ਲੱਖ ਲੱਖ ਵਧਾਈਆਂ ਹੋਣ। ਹੁਣ ਅਸੀਂ ਅੱਜ ਸਾਰਿਆਂ ਨੇ ਅੱਜ ਮੀਟਿੰਗ ਕੀਤੀ ਏ, ਉਹ ਦਿਨ ਸੈਮੀਨਾਰ ਤੇ ਵੀ ਸਾਰੇ ਅਸੀਂ ਇਸੇ ਵਿਚਾਰ ਕੀਤੀ ਏ। ਹੁਣ ਅਸੀਂ ਸਾਰੇ ਆਪਣੇ ਸਰਕਲ ਜਥੇਦਾਰਾਂ ਨੂੰ ਤੇ ਸਾਰੇ ਆਪਣੇ ਜਥੇਦਾਰ ਨੇ ਆਪਣੇ ਸਾਰਿਆਂ ਨੂੰ ਮੈਸੇਜ ਕੀਤੇ ਨੇ ਤੇ ਸਾਰੇ ਰਲ ਕੇ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਸ਼ਤਾਬਦੀ ਮਨਾਵਾਂਗੇ।
ਜੀ।
ਸਾਰੀਆਂ ਬੱਸਾਂ ਭਰ ਕੇ ਅਸੀਂ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 19 ਤਰੀਕ ਹੈ, ਅੱਜ ਹੀ ਸਵੇਰੇ 9 ਵਜੇ ਮਤਲਬ ਇਹਨਾਂ ਨੇ ਜਿਹੜੇ ਪੰਜਾਬ ਦੇ ਵਿੱਚ ਪਹੁੰਚੇ, ਰੱਖੜਾ ਵਿਲਾ ਘਰ 'ਚ ਪਹੁੰਚੇ। ਉਸ ਤੋਂ ਪਹਿਲਾਂ ਜਦੋਂ ਪਹੁੰਚਣ ਦੇ ਨਾਲ ਹੀ ਜਿਹੜਾ ਇਹਨਾਂ ਦਾ ਸਵਾਗਤ ਕਰਨ ਲਈ ਸਮਾਣੇ ਤੋਂ ਇਹਨਾਂ ਦੇ ਦੋਸਤ ਮਿੱਤਰ ਵਰਕਰ ਅਹੁਦੇਦਾਰ ਪਹੁੰਚ ਗਏ ਸੀ। ਤੇ ਹੁਣ ਰੱਖੜਾ ਆਫਿਸ ਦੇ ਵਿੱਚ ਖੜੇ ਹਾਂ, ਜਿੱਥੇ ਸਾਰੇ ਸਟਾਫ ਨੇ ਰਲ ਕੇ ਉਹਨਾਂ ਦਾ ਸਨਮਾਨ ਕੀਤਾ, ਕਿਉਂਕਿ ਖੁਸ਼ੀ ਦਾ ਮੌਕਾ ਸੀ ਜਦੋਂ ਅਮਰੀਕਾ ਗਏ। ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਦਰਸ਼ਨ ਸਿੰਘ ਧਾਲੀਵਾਲ ਦੀ ਬੇਟੀ ਦੀ ਮੈਰਿਜ ਸੀ, ਉਹਨੂੰ ਅਟੈਂਡ ਕਰਕੇ ਆਏ ਨੇ। ਹਲੇ ਹੋ ਸਕਦਾ ਉੱਥੇ 5, 7, 10 ਦਿਨ ਹੋਰ ਲੱਗ ਜਾਂਦੇ, ਪਰ ਟੌਹੜਾ ਸਾਹਿਬ ਦੀ ਜਿਹੜੀ ਜਨਮ ਸ਼ਤਾਬਦੀ ਮਨਾ ਰਹੇ ਨੇ ਉਹਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਲੈਣਾ। ਇਸ ਕਰਕੇ ਉਹ ਇੱਕ ਪਲ ਵੀ ਉਹਨਾਂ ਨੇ ਦੇਰੀ ਨਹੀਂ ਕੀਤੀ, ਆਪਣੇ ਵਰਕਰਾਂ ਦੇ ਵਿੱਚ ਆਪਣੇ ਅਹੁਦੇਦਾਰਾਂ 'ਚ ਪਹੁੰਚ ਗਏ ਨੇ ਤੇ ਉਹ ਸ਼ਤਾਬਦੀ ਦੀਆਂ ਤਿਆਰੀਆਂ ਕਰਨਗੇ। ਹੋਰ ਜਿਹੜੀਆਂ ਪੋਲੀਟੀਕਲੀ ਗਤੀਵਿਧੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।